ਦੋਸਤੋ, ਸ਼ੁਰੂ ਵਿੱਚ ਭਾਰਤ ਦਾ ਰਾਸ਼ਟਰੀ ਝੰਡਾ ਅਜਿਹਾ ਨਹੀਂ ਦਿਖਦਾ ਸੀ। ਸਮੇਂ ਦੇ ਨਾਲ-ਨਾਲ ਇਸ ਵਿੱਚ ਕਾਫੀ ਪਰਿਵਰਤਨ ਹੋਏ। ਲਗਭਗ ਸਾਲ 1857 ਈਸਵੀ ਦੇ ਕਰੀਬ, ਜਦੋਂ ਅੰਗਰੇਜ਼ੀ ਸ਼ਾਸਨ ਦਾ ਦੌਰ ਸੀ, ਉਦੋਂ ਭਾਰਤ ਦਾ ਪਹਿਲਾ ਝੰਡਾ ਅੰਗਰੇਜ਼ਾਂ ਦੁਆਰਾ ਤਿਆਰ ਕੀਤਾ ਗਿਆ। ਫਿਰ ਸਾਲ 1904 ਵਿੱਚ ਭਾਰਤ ਦਾ ਪਹਿਲਾ ਆਪਣਾ ਝੰਡਾ ਇੱਕ ਭਾਰਤੀ ਵਿਅਕਤੀ ਸਵਾਮੀ ਵਿਵੇਕਾਨੰਦ ਜੀ ਦੇ ਇੱਕ ਵਿਦਿਆਰਥੀ ਦੁਆਰਾ ਤਿਆਰ ਕੀਤਾ ਗਿਆ। ਇਸ ਝੰਡੇ ਵਿੱਚ ਲਾਲ ਅਤੇ ਪੀਲੇ ਰੰਗ ਦਾ ਇਸਤੇਮਾਲ ਕੀਤਾ ਗਿਆ ਸੀ ਅਤੇ ਇਸ ਦੇ ਵਿਚਾਲੇ ਇੱਕ ਚਿੰਨ੍ਹ ਵੀ ਬਣਿਆ ਹੋਇਆ ਸੀ। ਕਈ ਲੋਕਾਂ ਦਾ ਮੰਨਣਾ ਹੈ ਕਿ ਇਸ ਚਿੰਨ੍ਹ ਨੂੰ ਬੁੱਧ ਧਰਮ ਤੋਂ ਲਿਆ ਗਿਆ ਹੈ ਅਤੇ ਕੋਲਕਾਤਾ ਦੇ ਇੱਕ ਚੌਂਕ ਵਿੱਚ 1906 ਵਿੱਚ ਇਸ ਝੰਡੇ ਨੂੰ ਲਹਿਰਾਇਆ ਗਿਆ। ਪਰ ਕੁਝ ਲੋਕ ਇਹਨਾਂ ਝੰਡਿਆਂ ਨੂੰ ਭਾਰਤ ਦਾ ਪਹਿਲਾ ਝੰਡਾ ਨਹੀਂ ਮੰਨਦੇ, ਬਲਕਿ ਸਕਰੀਨ ਤੇ ਦਿਖਾਈ ਦਿੰਦਾ ਇਹ ਝੰਡਾ, ਜੋ ਕਿ ਤਿੰਨਾਂ ਰੰਗਾਂ ਨਾਲ ਬਣਿਆ ਹੈ, ਇਸ ਨੂੰ ਪਹਿਲਾ ਝੰਡਾ ਮੰਨਦੇ ਹਨ, ਜਿਸ ਵਿੱਚ ਸਭ ਤੋਂ ਪਹਿਲਾਂ ਹਰਾ ਰੰਗ, ਜਿਸ ਵਿੱਚ ਸੱਤ ਕਮਲ ਦੇ ਫੁੱਲਾਂ ਦਾ ਚਿੱਤਰ ਬਣਿਆ ਹੋਇਆ ਸੀ। ਉਸ ਤੋਂ ਬਾਅਦ ਪੀਲਾ ਰੰਗ, ਜਿਸ ਵਿੱਚ ਬੰਦੇ ਮਾਤਰਮ ਲਿਖਿਆ ਹੋਇਆ ਸੀ ਅਤੇ ਸਭ ਤੋਂ ਹੇਠਾਂ ਲਾਲ ਰੰਗ ਦੀ ਵਰਤੋਂ ਕੀਤੀ ਗਈ, ਜਿਸ ਵਿੱਚ ਅੱਧੇ ਚੰਦ ਅਤੇ ਸੂਰਜ ਨੂੰ ਦਰਸਾਇਆ ਗਿਆ। ਫਿਰ ਭਾਰਤ ਦਾ ਦੂਸਰਾ ਰਾਸ਼ਟਰੀ ਝੰਡਾ 1907 ਵਿੱਚ ਮੈਡਮ ਕਾਮਾ ਜੀ ਦੁਆਰਾ ਅਤੇ ਉਹਨਾਂ ਦੇ ਸਾਥੀਆਂ ਦੁਆਰਾ ਪੈਰਿਸ ਵਿੱਚ ਲਹਿਰਾਇਆ ਗਿਆ ਅਤੇ ਇੱਕ ਅੰਦੋਲਨ ਅਨੁਸਾਰ ਇਸ ਨੂੰ ਬਰਲਿਨ ਵਿੱਚ ਵੀ ਲਹਿਰਾਇਆ ਗਿਆ ਸੀ। ਇਸ ਤੋਂ ਬਾਅਦ ਸਾਲ 1917, ਜਦੋਂ ਰਾਜਨੀਤਿਕ ਸੰਘਰਸ਼ ਇੱਕ ਨਵੇਂ ਦੌਰ ਵੱਲ ਤੁਰ ਪਿਆ ਸੀ, ਉਦੋਂ ਭਾਰਤ ਦਾ ਇਹ ਝੰਡਾ ਤਿਆਰ ਕੀਤਾ ਗਿਆ। ਇਹ ਝੰਡਾ ਸਾਰੇ ਝੰਡਿਆਂ ਨਾਲੋਂ ਅਲੱਗ ਦਿਸਦਾ ਸੀ। ਉਸ ਤੋਂ ਬਾਅਦ ਸਾਲ 1921 ਵਿੱਚ ਪਿੰਗਲੀ ਵੈਂਕਈਆ ਨਾਮ ਦੇ ਵਿਅਕਤੀ ਨੇ 50 ਅਲੱਗ-ਅਲੱਗ ਦੇਸ਼ਾਂ ਦਾ ਅਧਿਐਨ ਕੀਤਾ ਅਤੇ ਭਾਰਤ ਦੇ ਇਹ ਝੰਡੇ ਨੂੰ ਡਿਜ਼ਾਈਨ ਕੀਤਾ। ਫਿਰ ਸਾਲ 1931 ਵਿੱਚ ਇਸ ਝੰਡੇ ਤੇ ਡਿਜ਼ਾਈਨ ਨੂੰ ਹੋਰ ਬਦਲ ਦਿੱਤਾ ਗਿਆ ਅਤੇ ਲਾਲ ਦੀ ਜਗ੍ਹਾ ਤੇ ਕੇਸਰੀ ਰੰਗ ਨੂੰ ਸ਼ਾਮਿਲ ਕੀਤਾ ਗਿਆ। ਫਿਰ 22 ਦਸੰਬਰ 1947 ਵਿੱਚ ਭਾਰਤ ਦੇ ਵਰਤਮਾਨ ਝੰਡੇ ਨੂੰ ਰਾਸ਼ਟਰੀ ਝੰਡਾ ਘੋਸ਼ਿਤ ਕੀਤਾ ਗਿਆ।
Subscribe for more content.